Fazilka ਦੇ ਸਰਹੱਦੀ ਪਿੰਡ ਕੋਠਾ ਠੰਗਰੀ ਦੇ ਅੰਦਰ ਬੱ- ਇੱਕ ਮਾਸੂਮ ਬੱਚੇ ਨੂੰ ਜਿਹੜਾ ਵੇਚਣ ਦਾ ਮਾਮਲਾ ਸਾਹਮਣੇ ਆਇਆ। ਪੀੜਤ ਪਰਿਵਾਰ ਵੱਲੋਂ ਲਗਾਤਾਰ ਜਿਹੜੇ ਪ੍ਰਸ਼ਾਸਨ ਤੋਂ ਅ, ਬੱਚਾ ਵਾਪਸੀ ਦੀ ਜਿਹੜੀ ਮੰਗ ਕੀਤੀ ਜਾ ਰਹੀ ਹੈ, ਪਰ ਕਿਤੇ ਕੋਈ ਸੁਣਵਾਈ ਹੁੰਦੀ ਦਿਖਾਈ ਨਹੀਂ ਦੇ ਰਹੀ, ਜਿਸ ਨੂੰ ਲੈ ਕੇ ਹੁਣ ਅ, ਪੀੜਤ ਪਰਿਵਾਰ ਵੱਲੋਂ ਹੁਣ ਮੀਡੀਆ ਦਾ ਰੁਖ ਜਿਹੜਾ ਕੀਤਾ ਗਿਆ ਹੈ। ਅ, ਕਿ ਦੱਸਦੀ ਹੈ ਕਿ ਇੱਕ ਬੱਚਾ ਜਿਹੜਾ ਚਾਰ ਮਹੀਨੇ ਪਹਿਲਾਂ ਜਿਹੜਾ ਪੈਦਾ ਹੁੰਦਾ ਹੈ, ਉਸ ਨੂੰ ਅ, ਮਾਂ ਇੱਕ ਮ, ਕਹਿ ਸਕਦੇ ਹਾਂ ਕਿ ਸਿੱਧਰੀ ਮਾਂ ਨੇ ਜਿਹੜਾ ਉਹਨੂੰ ਪਾਲਿਆ, ਦੋ ਮਹੀਨੇ ਤੱਕ ਪਾਲਿਆ, ਦੋ ਮਹੀਨਿਆਂ ਬਾਅਦ ਜਿਹੜਾ ਉਸ ਬੱਚੇ ਨੂੰ ਅ, ਅਗਾਂਹ ਵੇਚ ਦਿੱਤਾ ਗਿਆ। ਕੀ ਕਹਾਣੀ ਹੈ, ਕਿਸ ਤਰ੍ਹਾਂ ਦੇ ਨਾਲ ਬੱਚਾ ਵੇਚਿਆ ਗਿਆ, ਕੌਣ-ਕੌਣ ਇਸ ਵਿੱਚ ਸ਼ਾਮਿਲ ਹੈ, ਗੱਲਬਾਤ ਕਰਦੇ ਆ। ਸਾਡੇ ਨਾਲ ਪਰਿਵਾਰ ਮੌਜੂਦ ਹੈ। ਇਹ ਕੋਠਾ ਠੰਗਣੀ ਦਾ ਇਹ ਪੀ- ਪੀੜਤ ਪਰਿਵਾਰ ਹੈ। ਇਹ ਉਹ ਮਾਂ ਹੈ ਅ, ਜਿਸ ਮਾਂ ਦੇ ਗੋਦ ਵਿੱਚੋਂ ਅ, ਮਾਸੂਮ ਬੱਚੇ ਨੂੰ ਜਿਹੜਾ ਅ, ਲੈ ਕੇ ਅਗਾਂਹ ਵੇਚ ਦਿੱਤਾ ਗਿਆ। ਇਹ ਇਹ ਪੂਰਾ ਮਾਮਲਾ ਜਿਹੜਾ ਹੈ ਅ, ਪਿੰਡ ਕੋਠਾ ਠੰਗਣੀ ਦਾ ਹੈ। ਇਹ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਇੱਕ ਮਾਸੂਮ ਬੱਚਾ ਸੀਗਾ ਜਿਸ ਨੂੰ ਡੇਢ ਲੱਖ ਦੇ ਰੁਪਈਏ ਡੇਢ ਲੱਖ ਰੁਪਈਏ 'ਚ ਜਿਹੜਾ ਅਗਾਂਹ ਵੇਚ ਦਿੱਤਾ ਗਿਆ। ਫਿਲਹਾਲ ਬੱਚਾ ਕਿੱਥੇ ਹੈ, ਕਿਸ ਹਾਲਾਤ ਵਿੱਚ ਹੈ, ਇਹ ਪੀੜਤ ਪਰਿਵਾਰ ਨੂੰ ਨਹੀਂ ਪਤਾ, ਪਰ ਦੂਜੇ ਪਾਸੇ ਇਨਸਾਫ ਦੀ ਮੰਗ ਜਿਹੜੀ ਜ਼ਰੂਰ ਕੀਤੀ ਜਾ ਰਹੀ ਹੈ, ਬੱਚਾ ਵਾਪਸੀ ਦੀ ਜਿਹੜੀ ਮੰਗ ਕੀਤੀ ਜਾ ਰਹੀ ਹੈ। ਲਗਾਤਾਰ ਪ੍ਰਸ਼ਾਸਨ ਦੇ ਜਿਹੜੇ ਦੁਆਰੇ ਜਿਹੜੇ ਇਹ ਪਰਿਵਾਰ ਜਿਹੜਾ ਚੱਕਰ ਕੱਟ ਰਿਹਾ ਹੈ, ਪਰ ਦੂਜੇ ਪਾਸੇ ਕਿਤੇ ਨਾ ਕਿਤੇ ਇੱਕ ਇਹ ਵੱਡਾ ਮਾਮਲਾ ਹੈ ਜਿੱਥੇ ਬੱਚੇ ਦਾ ਅਗਾਂਹ ਵੇਚਣਾ ਕਿਤੇ ਨਾ ਕਿਤੇ ਅ, ਕਹਿ ਸਕਦੇ ਹਾਂ ਕਿ ਇੱਕ ਕ੍ਰਾਈਮ ਦੇ ਨਾਲ ਜੁੜਿਆ ਇੱਕ ਮਾਮਲਾ ਜਿਹੜਾ ਦਿਖਾਈ ਦੇ ਰਿਹਾ ਹੈ। ਇਹ ਫਿਲਹਾਲ ਪੂਰਾ ਮਾਮਲਾ ਤਫਤੀਸ਼ ਦਾ ਵਿਸ਼ਾ ਵੀ ਹੈ, ਪੁਲਿਸ ਤੱਕ ਗੱਲ ਪਹੁੰਚੀ ਹੈ, ਕਿਸ ਤਰ੍ਹਾਂ ਦਾ ਮਾਮਲਾ ਹੈ ਇਹ ਵੀ ਜਾਣਾਂਗੇ। ਪਹਿਲਾਂ ਉਸ ਪੀੜਤ ਮਾਂ ਤੋਂ ਗੱਲ ਪੁੱਛ ਲੈਂਦੇ ਹਾਂ ਅ, ਜਿਸ ਮਾਂ ਦੇ ਗੋਦ ਵਿੱਚੋਂ ਉਸ ਮਾਸੂਮ ਬੱਚੇ ਨੂੰ ਜਿਹੜਾ ਅਗਾਂਹ ਲਿਜਾ ਕੇ ਵੇਚਿਆ ਗਿਆ। ਭੈਣ ਜੀ, ਕੀ ਨਾਂ ਹੈ ਜੀ ਆਪਣਾ?
ਅਮਰਜੀਤ।
ਅ, ਕੀ ਹੋਇਆ ਜੀ ਤੁਹਾਡੇ ਨਾਲ ਜੀ?
ਤੇ ਇੱਕ ਘਰੋਂ ਆਇਆ, ਇੱਕ ਕਾਕੇ ਨੂੰ ਤੇ ਚੁੱਪ ਕਰਕੇ ਲੈ ਗਏ ਤੇ ਘਰੇ ਖੜ ਕੇ ਕੋਈ ਨਹੀਂ ਘਰੇ ਹੈਗਾ।
ਅੱਛਾ।
ਤੇ ਕ- ਕੱਪੜੇ ਪਾ ਕੇ, ਕਾਕੇ ਨੂੰ ਸੂਟ ਪਾ ਕੇ ਲੈ ਗਈ, ਤਾਰ ਪਾ ਕੇ ਲੈ ਗਈ, ਮੈਨੂੰ ਵੀ ਹਾਲੇ ਲੈ ਕੇ ਉੱਥੇ ਪਾ ਗਈ ਹੈ ਤੇ ਘਰੇ ਦੋ ਗੱਡੀਆਂ ਆਈਆਂ ਨੇ ਤੇ ਉੱਥੇ ਲੰਗਾ ਲੈ ਕੇ ਨਾ ਤੂੰ ਆਂਦੇ ਛੱਤੀ ਜਾ ਲੈ ਕੇ ਕਾਕੇ ਨੂੰ।
ਹੂੰ
ਤੇ ਮੈਂ ਘਰੇ ਜਾਣੀ ਆਈ ਆਂਦੀ।
ਹੂੰ
ਤੇ ਜਾਓ ਤੇ ਕभी ਬਣਾ ਕੇ ਤੇ ਉੱਥੇ ਖੜੇ ਤੇ ਅੱਠ ਬੰਦੇ ਆਏ ਨੇ ਤੇ ਉਹ ਲੈ ਕੇ ਘਰੇ ਤੇ ਗੱਡੀ ਤੇ ਪਾ ਕੇ।
ਹੂੰ ਹੂੰ। ਇਹ ਕ- ਕਿੰਨੇ ਵੇਚਿਆ ਜੀ?
ਵੀ ਬਣਾਣੇ।
ਕੌਣ ਹੈ ਬਿਮਲਾ?
ਆਓ ਇੱਥੇ ਪੈਨ ਆਕਾ ਵਗ।
ਆਸ਼ਾ ਵਰਕਰ।
ਅੱਛਾ, ਨਾ ਉਹਦਾ ਸਾਥ ਕਿੰਨੇ ਦਿੱਤਾ ਜੀ?
ਉਹ ਸਾਤ।
ਨਾਲ ਕੋਈ ਤੁਹਾਡਾ ਭਰਾ ਵੀ ਸੀਗਾ?
ਮੇਰਾ ਭਾਈ ਹੈਗਾ ਰੱਖਿਆ, ਉਹ ਕਿਤੇ ਰੱਖਿਆ ਕਰਦਾ ਹੈ।
ਕੀ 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 ਕਰਦਾ ਜੀ?
ਨਸ਼ਾ ਕਰਦਾ।
ਨਸ਼ਾ ਕਰਦਾ ਵਾਧੂ।
ਅੱਛਾ।
ਤੇ ਉਹ ਰੱਖਿਆ ਕਰਦਾ, ਉਹਨੇ ਫੜੇ ਨੇ ਤੇ ਤੇ ਪੈਸੇ ਜਾਂ।
ਅੱਛਾ। ਕਿੰਨੇ ਦਾ ਵੇਚਿਆ ਸੁਣ?
ਇਹ ਇੱਕ ਹਜ਼ਾਰ।
ਅੱਛਾ।
ਇੱਕ ਹਜ਼ਾਰ ਵੇਚਿਆ ਸੀ।
ਅੱਛਾ, ਤੁਹਾਨੂੰ ਪਤਾ ਹੈ ਕਿੱਥੇ ਹੈ ਬੱਚਾ ਤੁਹਾਡਾ?
ਡੇਢ ਲੱਖ।
ਇਹ ਤਾਂ ਤੇ ਪਤਾ ਨਹੀਂ ਪਿੰਡ ਕਿਹੜਾ ਹੈਗਾ।
ਕੋਈ ਨਹੀਂ ਪਤਾ।
ਅੱਛਾ, ਠੀਕ ਹੈ।
ਬਿਮਲਾ ਨੇ ਇਹਨਾਂ ਨੇ ਦੱਸਿਆ ਜੀ ਕਿੱਥੇ ਵੇਚਿਆ ਜੀ।
ਹਾਂ,
ਤੁਹਾਡੇ ਕੋਲ ਕਿੰਨਾ ਟਾਈਮ ਰਿਹਾ ਬੱਚਾ ਪੈਦਾ ਹੋਣ ਤੋਂ ਬਾਅਦ?
ਮੇਰਾ ਉਹੀ ਹੈ, ਦਸ ਮਹੀਨੇ ਦੀ ਹੈ, ਦੋ ਮਹੀਨੇ ਦੀ ਹੈ।
ਦੋ ਮਹੀਨੇ
ਅੱਛਾ, ਤੁਹਾਡੇ ਕੋਲ।
ਹਾਂ।
ਤੇ ਕਿੱਥੋਂ ਫਿਰ ਤੁਹਾਨੂੰ ਕਿੱਥੋਂ ਲੈ ਕੇ ਗਏ ਘਰੋਂ?
ਹਾਂ, ਘਰੋਂ ਲੈ ਗਈ ਹੈ, ਤਾਰ ਪਾ ਕੇ, ਸੂਟ ਪਾ ਕੇ, ਬੋਲਦਰ ਆ ਕੇ
ਹੂੰ।
ਪਾਊਡਰ ਲਾ
ਤੇ ਸੋਹਣਾ ਪਾ ਕੇ ਉਵੇਂ ਲੈ ਗਈ ਤੇ ਮੈਨੂੰ ਲੈ ਗਈ।
ਪਾਊਡਰ ਲਾ ਕੇ।
ਘਰੋਂ ਘਰੇ ਕੋਈ ਨਹੀਂ ਸੀਗਾ?
ਨਾ, ਘਰੇ ਕੋਈ ਨਹੀਂ ਹੈਗਾ, ਉੱਥਾ ਆ ਕੇ
ਫੇਰ ਕੀ
ਕੱਲੀ ਮਾਂ
ਤੇ ਹੈ।
ਆਖਿਆ ਕੀ ਸੀਗਾ ਤੁਹਾਨੂੰ?
ਹਾਂਜੀ।
ਕੀ ਆਖਿਆ ਸੀਗਾ?
ਦਵਾਈ ਦਵਾਉਣ ਵਾਸਤੇ ਕਹਿੰਦਾ ਲੈ
ਹਾਂ, ਬਿੰਬਰਾ ਨੇ ਆਖਿਆ ਮੈਨੂੰ, ਆਖਿਆ ਕਿ ਇੱਕ ਗਾਈ ਆ, ਮੈਂ ਤਨੇ ਕਾਕੇ ਦੀ, ਤੂੰ ਉੱਥੇ ਬਹਿ ਜਾ, ਮੈਂ ਆਂਦੀ ਪਈ ਹਾਂ, ਕਾਕੇ ਨੂੰ ਲੈ ਕੇ ਆਉਣੇ।
ਬਿਮਲਾ ਨੇ ਕੀ ਆਖਿਆ?
ਹੂੰ
ਅਸੀਂ ਆਨੇ ਪਕਾਈ ਹੈ ਕਿ ਮੈਂ ਤੋ ਤੇ ਤੇ ਉਹ ਉੱਥੇ ਆਈ ਕੋਈ ਆਈ ਕੋਈ ਲੰਗਾ ਦੇ ਆਈ, ਕਾਕੇ ਨੂੰ ਵੇਲੀ ਆਈ ਹੈ।
ਹੂੰ।
ਅਸੀਂ ਕਹ ਅਸੀਂ ਕਹ ਕਾਕੇ ਨੂੰ ਮੈਨੂੰ ਲੈ ਕੇ ਦਓ, ਮੈਂ ਘਰੇ ਜਾਣਾ।
ਹੁਣ ਕੀ ਮੰਗ ਕਰਦੇ ਹੋ?
ਹੁਣ ਮੈਂ ਕਾਕਾ ਲੈਣਾ ਰੋਂਦੀ ਹਾਂ।
ਹੂੰ। ਤੇ ਪੁਲਿਸ ਕੋਲ ਗਏ ਜੇ?
ਆ ਗਏ।
ਕੀ ਕਹਿੰਦੇ ਨੇ ਪੁਲਿਸ ਵਾਲੇ?
ਪਾਪਾ ਨਹੀਂ ਸੁਣਿਆ।
ਪਤਾ ਨਹੀਂ ਉਹ ਆਖਦੇ ਬਹੁਤ ਸਾਰੇ ਗੁਰੂ ਆਂਦੇ ਲੈਣੇ ਨੇ ਲੈ ਰਹੇ।
ਜੀ ਆ ਬਿਲਕੁਲ ਜੀ, ਇਹ ਪੀੜਤ ਮਾਂ ਸੀਗੀ ਜਿਸ ਦਾ ਮਾਸੂਮ ਬੱਚਾ ਦੋ ਮਹੀਨੇ ਜਿਹੜਾ ਗੋਦ ਵਿੱਚ ਰਿਹਾ, ਪਾਲਣ ਪੋਸ਼ਣ ਕੀਤਾ ਗਿਆ, ਪਰ ਦੋ ਮਹੀਨੇ ਬਾਅਦ ਜਿਹੜਾ ਬੱਚਾ ਅਗਾਂਹ ਕਿਸੇ ਦੇ ਹੱਥ ਜਿਹੜਾ ਅ, ਦੇ ਦਿੱਤਾ ਗਿਆ। ਪਰਿਵਾਰ ਦਾ ਆਰੋਪ ਹੈ ਕਿ ਪੈਸਿਆਂ ਦੇ ਅ, ਲੈਣ ਦੇਣ ਕੇ ਜਿਹੜਾ ਇਹ ਇਸ ਬੱਚੇ ਨੂੰ ਜਿਹੜਾ ਵੇਚਿਆ ਗਿਆ। ਅ, ਗੱਲਬਾਤ ਕਰਦੇ ਆ, ਉਹਨਾਂ ਦੇ ਰਿਸ਼ਤੇਦਾਰ ਵੀ ਨੇ। ਭਾਜੀ, ਕੀ ਨਾਂ ਹੈ ਜੀ ਆਪਣਾ?
ਸਰ, ਜਸਵੀਰ ਸਿੰਘ ਨਾਮ ਹੈ।
ਅੱਛਾ, ਕੀ ਮਾਮਲਾ ਕੀ ਹੈ ਜੀ?
ਸਰ, ਇਹ ਬੱਚਾ ਵੇਚਣ ਦਾ ਮਾਮਲਾ ਹੈ ਜੀ।
ਅੱਛਾ।
ਇਹ ਆਸ਼ਾ ਵਰਕਰ ਬੱਚਾ ਜਿਹੜਾ ਹੈ ਕਿ ਇਹਨਾਂ ਦੇ ਮਾ- ਅਮਰਜੀਤ ਕੌਰ ਦਾ ਬੱਚਾ ਸੀਗਾ ਦੋ ਮਹੀਨੇ ਦਾ।
ਜੀ ਜੀ।
ਦੋ ਮਹੀਨੇ ਤੋਂ ਇਹਨਾਂ ਨੇ ਬੱਚਾ ਪਾਲ ਰਹੀ ਸੀ ਆਪਦੇ ਘਰ।
ਹੂੰ।
ਆਸ਼ਾ ਵਰਕਰ ਇਹਨਾਂ ਦਾ ਕੋਈ ਬੱਚਾ ਚੋਰੀ ਧੱਕੇ ਨਾਲ ਘਰੇ ਲਿਜਾ ਕੇ ਅੱਗੇ ਵੇਚਤਾ, ਦਾਈ ਦਵਾਈ ਦੇ ਬਹਾਨੇ ਲਿਜਾ ਅਤੇ ਇਹਨਾਂ ਨੇ ਬੱਚਾ ਪਤਾ ਨਹੀਂ ਸੀ ਵੀ ਸਾਡੇ ਨਾਲ ਕੀ ਹੋ ਰਿਹਾ।
ਜੀ।
ਇਹਨਾਂ ਦਾ ਇੱਕ ਬ੍ਰਦਰ ਸਤਪਾਲ ਸਿੰਘ ਸੀ, ਜੋ ਉਹਨਾਂ ਨੇ ਰਲ ਕੇ ਆਸ਼ਾ ਵਰਕਰ ਦੇ ਸਤਪਾਲ ਸਿੰਘ ਨੇ ਬੱਚਾ ਵੇਚਤਾ ਸੀ ਕੌੜਿਆਂ ਵਿੱਚ ਲਿਜਾ ਕੇ।
ਹੂੰ ਹੂੰ
ਅਤੇ ਅਸੀਂ ਹੁਣ ਪ੍ਰਸ਼ਾਸਨ ਦੇ ਕਾਫੀ ਐਪਲੀਕੇਸ਼ਨਾਂ ਲਾ ਚੁੱਕੇ ਹਾਂ, ਪਰ ਅੱਜ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਹੂੰ।
ਅਸੀਂ ਚਾਹੁੰਦੇ ਹਾਂ ਵੀ ਇਹਨਾਂ 'ਤੇ ਪਰਚਾ ਕੱਟਿਆ ਜਾਵੇ ਅਤੇ ਬੱਚੇ ਵੇਚਣ ਦਾ ਪਹਿਲਾਂ ਵੀ ਇਹ ਕੰਮ ਕਰ ਚੁੱਕੀ ਹੈ ਅਤੇ ਬੱਚਾ ਹਟਵਾਇਆ ਜਾਵੇ ਅਤੇ ਇਹਨਾਂ ਦੇ ਆਸ਼ਾ ਵਰਕਰ ਤੋਂ ਵੀ ਹਟਾਇਆ ਜਾਵੇ।
ਅੱਗੇ ਵੀ ਕਈ ਬੱਚੇ ਵੇਚੇ।
ਕੌਣ ਲੋਕ ਨੇ ਜਿਨ੍ਹਾਂ ਦੇ ਨਾਲ ਜਿਹੜਾ ਇਹ ਸੌਦੇਬਾਜ਼ੀ ਹੋਈ? ਕਿੱਥੋਂ ਆਏ ਸੀਗੇ? ਕਿਵੇਂ ਸੌਦੇਬਾਜ਼ੀ ਬਾਜੀ ਹੋਈ ਤੇ ਬੱਚੇ ਨੂੰ ਕਿਸ ਤਰ੍ਹਾਂ ਅ, ਘਰੋਂ ਲਿਜਾਇਆ ਗਿਆ ਜੀ?
ਸਰ, ਇਹ ਬੱਚੇ ਨੂੰ ਘਰੋਂ ਐਕਟਿਵਾ 'ਤੇ ਮਾਤਾ ਨੂੰ ਘਰੋਂ ਆ ਕੇ ਬੱਚੇ ਨੂੰ ਘਰੋਂ ਬਾਜ਼ਾਰੋਂ ਡਰੈਸ ਲਿਆ ਕੇ ਤਿਆਰ ਕਰਕੇ ਅਤੇ ਇੱਥੋਂ ਲੈ ਗਈ ਦਵਾਈ ਦੇ ਬਹਾਨੇ। ਅੱਗੇ ਲਿਜਾ ਕੇ ਇਹਨਾਂ ਨੇ ਡੀਲ ਕੀਤੀ ਹੋਈ ਸੀ। ਐਤਵਾਰ ਦਾ ਦਿਨ ਸੀ, ਸੋਲਾਂ ਫਰਵਰੀ ਦੋ ਸੋਲਾਂ ਫਰਵਰੀ ਦੋ ਹਜ਼ਾਰ ਪੱਚੀ ਦਾ ਦਿਨ ਸੀ।
ਬੱ- ਬੱਚਾ ਪੈਦਾ ਕਦੋਂ ਹੋਇਆ ਸੀ ਜੀ?
ਇਹ ਬੱਚਾ ਜੀ ਚਾਰ ਮਹੀਨੇ ਪਹਿਲਾਂ ਬੱਚਾ ਹੋਇਆ ਜੀ, ਚ ਇਹਦੇ ਆਪਣੇ ਤਿੰਨ ਬਾਰਾਂ ਦੋ ਹਜ਼ਾਰ ਚੌਵੀ।
ਅੱਛਾ।
ਇਹਨਾਂ ਦਾ ਜਨਮ ਸਰਕਾਰੀ ਹੋਸਪਿਟਲ ਸਿਵਲ Fazilka ਦੇ ਹੋਇਆ ਸੀਗਾ ਜੀ।
ਤੇ ਇਹ ਕੁੜੀ ਹੁਣ ਪੇਕੇ ਘਰੇ ਰਹਿੰਦੀ ਪਈ ਹੈ?
ਹਾਂਜੀ, ਇਹ ਇੱਕ ਇੱਕ ਘਰਾਂ ਦੇ ਬ੍ਰਦਰ ਕੋਲ ਰਹੇ ਸੀ, ਰਹਿ ਰਹੇ ਮਾਮੇ ਕੋਲ।
ਕਾਰਨ ਕੀ ਹੈ? ਕਾਰਨ ਕੀ ਰਿਹਾ ਜੀ?
ਕਾਰਨ ਜੇ ਵੈਸੇ ਦਿਮਾਗੀ ਤੌਰ 'ਤੇ ਘਰ ਨਹੀਂ ਬਣਾ ਰਹੇ ਉਹ ਪਿਓ ਇਹਨਾਂ ਚਾ ਇਹਨਾਂ ਦੇ ਫਿਰ ਡੈਡੀ ਦੀ ਮੌਤ ਹੋਈ ਹੋਈ ਹੈ ਅਤੇ ਇਹ ਘਰ ਥੋੜ੍ਹਾ ਜਿਹਾ ਨਹੀਂ ਇਹਨਾਂ ਦੇ ਕੋਲ ਇਹ ਬਣਾ ਇਹ ਨਹੀਂ ਬਣਾ ਰਹੀ, ਉਹ ਘਰ ਤਾਂ ਪਤੀ ਦਾ ਬਣਾਉਣਾ ਚਾਹੁੰਦੇ ਨੇ, ਪਰ
ਪਿਓ ਦੀ ਮੌਤ ਹੋਈ ਤੇ ਉੱਥੇ ਆਈ ਸੀ।
ਅੱਛਾ।
ਇਹ ਨਹੀਂ ਉੱਥੇ ਜਾ ਰਹੀ।
ਹੂੰ।
ਬਾਕੀ ਇਹ ਜਾਣਾ ਚਾਹੁੰਦੀ ਸੀ, ਪਰ ਇਹਨਾਂ ਨੇ ਇੱਥੋਂ ਪਹਿਲਾ ਬੱਚਾ ਵੇਚਤਾ, ਹੁਣ ਉਹਦੇ ਮਸਲੇ 'ਚ ਇੱਥੇ ਹੀ ਰਹਿ ਰਹੀ ਹੈ।
ਘਰੇ ਨਹੀਂ ਜਾ ਰਹੀ।
ਤੇ ਜਿਹੜਾ ਬੱਚਾ ਕਹਿੰਦੇ ਨੇ ਕੋਈ ਭਰਾ ਦਾ ਵੀ ਕੋਈ ਇਹਦਾ ਰੋਲ ਆਇਆ ਜੀ ਵਿੱਚ?
ਹਾਂਜੀ, ਸਤਪਾਲ ਸਿੰਘ ਜੋ ਕਿ ਡਰੱਗਸ ਦਾ ਨਸ਼ਾ ਕਰਦਾ ਹੈ, ਉਹ ਕੋਈ ਪੈਸੇ ਦੇ ਉਹਨੂੰ ਲਾਲਚ ਸੀਗਾ ਅਤੇ ਉਹਨਾਂ ਨੇ ਬਿਮਲਾ ਨਾਲ ਸਰਟੀਫਾਈ ਕਰਕੇ ਅਤੇ ਬਿਮਲਾ ਨੇ ਬੱਚਾ ਵੇਚਤਾ।
ਅੱਛਾ,
ਹਾਂਜੀ,
ਮਾਂ ਨੂੰ ਕੋਈ ਪਤਾ ਨਹੀਂ, ਮਾਂ ਨੂੰ
ਮਤਲਬ ਕਿ ਇਹਨਾਂ ਨੂੰ ਕੁਝ ਨਹੀਂ ਪਤਾ ਸੀਗਾ?
ਇਹਨਾਂ ਨੂੰ ਕੁਛ ਨਹੀਂ ਪਤਾ ਜੀ, ਇਹ ਇਹਨਾਂ ਨੂੰ ਇਹਨਾਂ ਨੂੰ ਇੰਨਾ ਨਹੀਂ ਪਤਾ ਸੀ ਵੀ ਕਿੱਧਰ ਲਿਜਾ ਰਿਹਾ ਕਿੱਧਰ ਨਹੀਂ।
ਕੋਈ ਪਤਾ। ਸੌ ਇੱਕ ਪੰਜਾਹ ਇੱਕ ਪੈਸੇ ਦੇ ਬਾਰੇ ਕੋਈ ਪਤਾ ਨਹੀਂ।
ਇਹਨਾਂ ਨੂੰ ਦਵਾਈ ਦੇ ਬਹਾਨੇ ਘਰੋਂ ਬੱਚਾ ਲਿਜਾ ਕੇ ਵੇਚ ਦਿੱਤਾ ਜੀ।
ਕਹਿੰਦੇ ਕੋਈ ਲਿਖਾ ਪੜਤ ਵੀ ਹੋਈ ਹੈ?
ਲਿਖਾ ਪੜ੍ਹ ਸਰ ਨਹੀਂ ਹੋਈ, ਇਹਨਾਂ ਨੂੰ ਨਹੀਂ ਪਤਾ ਸੀ ਕੋਈ ਕੁਛ ਨਹੀਂ, ਹਲਫੀਆ ਬਿਆਨ ਕੱਚਾ ਕੋਈ ਇਹਨਾਂ ਕੋਈ ਕਚਹਿਰੀ ਕੋਈ ਕੋਰਟ ਵਗੈਰਾ ਨਹੀਂ, ਕੁਛ ਵੀ ਨਹੀਂ ਹੋਇਆ ਕੋਈ।
ਅੰਗੂਠਾ ਹੀ ਲਵਾਇਆ ਬਸ।
ਹੂੰ।
ਇਹਨਾਂ ਫਰਜ਼ੀ ਤੌਰ 'ਤੇ ਇੱਕ ਡਾਕੂਮੈਂਟ ਹਲਫੀਆ ਬਿਆਨ ਤੌਰ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਸਰ ਇਹ ਮੰਗ ਕਰਦੇ ਵੀ ਐਫ ਆਰ I ਕਰੀ ਜਾਵੇ ਅਤੇ ਬੱਚੇ ਨੂੰ ਵਾਪਸੀ ਦਵਾਇਆ ਜਾਵੇ, ਇਹਨਾਂ ਨੂੰ ਆਸ਼ਾ ਵਰਕਰ ਤੋਂ ਵੀ ਦਵਾਇਆ ਜਾਵੇ।
ਮੇਰਾ ਨਾਮ ਵੀਰ ਜੀ ਬਿਮਲਾ ਰਾਣੀ। ਠੰਗਣੀ ਵਿੱਚੋਂ ਵੀਰੇ ਇੱਦਾਂ ਹੈਗਾ ਵੀ ਆਪਣੇ ਕੋਲ ਕੋਈ ਦੋ ਤਿੰਨ ਦਿਨ ਆਉਂਦੇ ਰਹੇ ਨੇ, ਦੋ ਦਿਨ, ਤੇ ਮੈਨੂੰ ਕਹਿੰਦੇ ਬੱਚਾ ਦਵਾ ਦਿਓ। ਮੈਂ ਕਿਹਾ ਇਸ ਤਰ੍ਹਾਂ ਕੋਈ ਕਾਨੂੰਨ ਨਹੀਂ ਹੈਗਾ ਬੱਚਾ ਦੇਣ ਦਾ, ਵੀ ਅਸੀਂ ਬੱਚਾ ਸਾਨੂੰ ਸਰਕਾਰ ਵੱਲੋਂ ਕੋਈ ਆਰਡਰ ਨਹੀਂ ਹੁੰਦਾ, ਅਸੀਂ ਨਹੀਂ ਦੇ ਸਕਦੇ। ਤੇ ਉਹ ਕੁਦਰਤੀ ਸਾਡੇ ਇੱਥੇ ਸਾਹਮਣੇ ਸਰੋਜ ਨਰਸ ਦੇ ਕੋਲ ਦਵਾਈ ਲੈਣ ਆਏ ਸੀ ਪ੍ਰਵਿੰਦਰ ਸਿੰਘ, ਇਹਨਾਂ ਦੇ ਕੋਈ ਜਾਣਕਾਰੂ ਨਿਕਲਿਆ ਉੱਪਰ ਸਤਪਾਲ ਦੇ, ਤੇ ਉਹਨਾਂ ਨੇ ਕਿਤੇ ਮਿਲ ਕੇ ਉਹਨਾਂ ਨਾਲ ਗੱਲਬਾਤ ਇੱਥੇ ਰਸਤੇ 'ਚ ਹੀ ਕਰਦੇ ਜਾਂਦੇ ਸੀਗੇ।
ਜੀ।
ਗੱਲਬਾਤ ਕਰਕੇ ਕਹਿੰਦੇ ਵੀ ਇਸ ਤਰ੍ਹਾਂ ਅਸੀਂ ਬੱਚੇ ਬਾਰੇ ਦੇਣ ਬਾਰੇ ਆਏ ਸੀਗੇ, ਤੇ ਉਹਨਾਂ ਨੇ ਕਿਤੇ ਪ੍ਰਵਿੰਦਰ ਸਿੰਘ ਨੇ ਕਹਿ ਦਿੱਤਾ ਵੀ ਕੋਈ ਗੱਲ ਨਹੀਂ, ਤੁਸੀਂ ਬੱਚਾ ਦੇਣਾ ਤੇ ਮੇਰੇ ਕੋਲ ਵੀ ਕੋਈ ਘਰ ਹੈਗਾ ਹੈ। ਫਿਰ ਉਹਨਾਂ ਨੇ ਕਿਤੇ ਅਗਾ ਗੱਲਬਾਤ ਕਰਾ ਕੇ ਤੇ ਉਹਨਾਂ ਨੇ ਕਿਤੇ ਬੱਚਾ ਉਹਨਾਂ ਦੀ ਸਲਾਹ ਨਾਲ ਦਿੱਤਾ ਗਿਆ।
ਜੀ।
ਤੇ ਇਹਨਾਂ ਨੇ ਮੇਰੇ ਨਾਲ ਕੋਈ ਵੈਸੇ ਸਾਡੀ ਕੋਈ ਪੁਰਾਣੀ ਰੰਜਿਸ਼ ਕਰਕੇ ਇਹਨਾਂ ਨੇ ਮੇਰੇ ਨਾਲ ਆ ਵੈਰ ਕੱਢ ਰਹੇ ਨੇ, ਤੇ ਮੈਨੂੰ ਕਹਿੰਦੇ ਨੇ ਵੀ ਇਹਨੂੰ ਆਸ਼ਾ ਤੋਂ ਹਟਾ ਕੇ ਅਸੀਂ ਆਪਦੀ ਰੱਖਾਂਗੇ ਨੌ ਨੂੰ। ਕੋਲ ਘਰੇ ਬੱਚਾ ਆਪਣੇ ਕੋਲ ਦਿੱਤਾ ਹੀ ਨਹੀਂ ਵੀਰੇ, ਆਪਣੇ ਕੋਲ ਨਹੀਂ ਗਿਆ ਬੱਚਾ। ਆਪਣੇ ਕੋਲ ਤਾਂ ਵੈਸੇ ਕਹਿਣ ਵਾਸਤੇ ਆਏ ਨੇ ਵੀ ਸਾਡਾ ਬੱਚਾ ਕਿਤੇ ਗੋਦ ਦਵਾ ਦਿਓ।
ਅੱਛਾ।
ਮੈਂ ਕਿਹਾ ਸਾਡਾ ਕੋਈ ਇਸ ਤਰ੍ਹਾਂ ਕਾਨੂੰਨ ਨਹੀਂ ਹੈਗਾ, ਸਾਨੂੰ ਸਰਕਾਰ ਨੇ ਦਿੱਤਾ ਹੈ ਵੀ ਬੱਚਾ ਦੇਣਾ, ਵੀ ਤੁਸੀਂ ਵੀ ਆਪਦੀ ਰਿਸ਼ਤੇਦਾਰ ਆਪ ਨੂੰ ਕਹੋ, ਸਾਨੂੰ ਕੋਈ ਪਤਾ ਨਹੀਂ।
ਹੂੰ।
ਮੇਰੇ ਕੋਲ ਤਾਂ ਇੱਥੋਂ ਚਲੇ ਗਏ ਸੀ ਵੈਸੇ, ਪਰ ਇੱਥੋਂ ਪ੍ਰਵਿੰਦਰ ਸਿੰਘ ਹੈਗਾ ਸੀ ਲਾਧੂਕਾ ਮੰਡੀ ਦਾ, ਤੇ ਉਹਦੇ ਨਾਲ ਉਹਨਾਂ ਨੇ ਮੇਲ ਕਰਕੇ ਤੇ ਉਹਨਾਂ ਨੇ ਹੈਗਾ ਦਵਾਇਆ ਕਿ ਨਹੀਂ ਮੈਂ ਤੁਹਾਡੇ ਨਾਲ ਸਹਿਮਤ ਹੈਗੀ ਹਾਂ, ਜਿੱਥੇ ਕਹੋ ਆਪਾਂ ਤੁਹਾਡੇ ਨਾਲ ਖੜੇ ਹਾਂ, ਪਿੰਡ ਦੇ ਵਿੱਚ ਇਨਕੁਆਇਰੀ ਕਰ ਸਕਦੇ ਹਾਂ, ਜਿੱਥੇ ਮਰਜ਼ੀ ਚਲੋ ਮੇਰੇ ਨਾਲ, ਐਦਾਂ ਦਾ ਕੋਈ ਸਬੂਤ ਹੋ ਜਾਵੇ ਬੱਚਾ ਲੈ ਕੇ ਮੈਂ ਘਰੋਂ ਆਈ ਹਾਂ ਜਾਂ ਕੋਈ ਦਵਾਇਆ ਹੋਵੇ, ਮੈਂ ਇਸ ਗੱਲ ਦੀ ਜ਼ਿੰਮੇਵਾਰ ਬੈਠਾ।
ਅੱਛਾ।
ਹਾਂ, ਡਿਲੀਵਰੀ ਮੈਂ ਕਰਵਾਈ ਸੀ ਉਹ ਉਹ ਸਿਵਲ ਹਸਪੀਟਲ Fazilka.
ਹੂੰ। ਕਿੱਥੇ ਹੋਈ ਸੀ ਡਿਲੀਵਰੀ?
ਇਹ ਹੋ ਗਿਆ ਇਹ ਮਾਮਲਾ ਫਰਵ ਜਨਵਰੀ ਫਰਵਰੀ ਦਾ, ਫਰਵਰੀ ਦਾ ਸਰ ਜੀ।
ਅੱਛਾ।
ਬੱਚੇ ਨੂੰ ਇਹਨਾਂ ਨੇ ਆਹ ਵੇਚਿਆ, ਇਹਨਾਂ ਨੂੰ ਕਿਤੇ ਪੈਸਿਆਂ ਦੇ ਲਾਲਚ ਚ ਆ ਕੇ ਵੇਚਿਆ ਬੱਚਾ।
ਕਿ
ਇਹ ਮਾਮਾ ਤੇ ਇਹਦੀ ਬੱਚੇ ਦੀ ਮਾਂ ਤੇ ਮਾ- ਨਾਨੀ, ਤਿੰਨ ਜਣਿਆਂ ਨੇ ਇਹਨਾਂ ਦੀ ਸਲਾਹ ਨਾਲ ਸਾਰਾ ਕੰਮ ਹੋਇਆ।
ਅੱਛਾ।
ਸਾਡੀ ਕੋਈ ਪੁਰਾਣੀ ਵੋਟਾਂ ਵੋਟਾਂ ਦੀ ਰੰਜਿਸ਼ ਕਰਕੇ ਇਹਨਾਂ ਨੇ ਸਾਡੇ ਨਾਲ ਰੱਖ ਲਈ ਗੱਲ, ਹੋਰ ਏਦਾਂ ਦੀ ਕੋਈ ਗੱਲ ਨਹੀਂ, ਸਾਨੂੰ ਸਰਕਾਰ ਨੇ ਥੋੜ੍ਹੀ ਕਿਹਾ ਕੋਈ ਆ ਬੱਚੇ ਵੇਚੋ। ਐਵੇਂ ਕਰ ਰਹੇ ਹੋ ਸਾਨੂੰ ਵੋਟਾਂ ਕਰਕੇ ਨਾ ਵੀ ਰੰਜਿਸ਼ ਕਰਕੇ ਅਸੀਂ ਇਹਨਾਂ ਨੂੰ ਅੱਗੇ ਕਰੀਏ ਤੇ ਕਿਵੇਂ ਨਾ ਕਿਵੇਂ ਇਹਨਾਂ ਦੇ ਆਂਸੂ ਇਹਨਾਂ ਨੂੰ ਕੱਢੇਗਾ। ਕਹਿੰਦਾ ਮੈਂ ਤੈਨੂੰ ਕਢਾ ਕੇ ਛੱਡਣਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਵੀਰੇ, ਕੋਈ ਨਾ ਕੋਈ ਸਬੂਤ ਤਾਂ ਬੰਦੇ ਕੋਲ ਹੁੰਦੇ ਹੀ ਨੇ। ਮੇਰਾ ਕੋਈ ਸਬੂਤ ਤਾਂ ਵਿਖਾਓ ਨਾ, ਬੱਚਾ ਚੱਕਦੀ ਦਾ ਵੇਖਦੀ ਦਾ ਜਾਂ ਮੈਨੂੰ ਉੱਥੇ ਪੈਸੇ ਲੈਂਦੇ ਦੀ ਦਾ, ਇਹ ਤਾਂ ਗੱਲ ਹੀ ਨਹੀਂ ਹੈਗੀ। ਮੇਰੇ ਨਾਲ ਤਾਂ ਇੱਦਾਂ ਦੀ ਕੋਈ ਹੋਈ ਨਹੀਂ। ਹੁਣ ਕੋਈ ਸਬੂਤ ਵਿਖਾ ਦੇਣਾ, ਆਪਾਂ ਬੈਠੇ। ਬੱਚਾ ਤਾਂ ਵੀਰੇ ਆਪਾਂ ਨੂੰ ਪਤਾ ਹੀ ਨਹੀਂ, ਜਿਹੜਾ ਕਾ ਪ੍ਰਵਿੰਦਰ ਸਿੰਘ ਹੈ ਨਾ, ਉਹਨਾਂ ਨੂੰ ਪਤਾ ਤੇ ਜਾਂ ਇਹਨਾਂ ਨੂੰ ਪਤਾ। ਮੈਂ ਤਾਂ ਇਹਨਾਂ ਨੂੰ ਇੱਥੇ ਵੇਖਿਆ ਸੀ ਨਾਲ ਤੁਰਿਆ, ਗੱਲਬਾਤ ਨਾ ਕੀਤੀ ਸੀ ਮੇਰੇ ਸਾਹਮਣੇ ਇੱਥੇ ਪ੍ਰਵਿੰਦਰ ਗਲੀ 'ਚ ਹੀ ਕਰਦੇ ਜਾਂਦੇ ਚਲੋ।
ਅੱਛਾ ਨਾ।
ਇੱਥੇ ਦਵਾਈ ਲੈਣ ਆਉਂਦੇ ਸੀ ਪ੍ਰਵਿੰਦਰ ਸਿੰਘ। ਹਾਂ, ਤੇ ਇਹ ਵੀ ਇੱਥੇ ਬਾਹਰ ਗਲੀ 'ਚ ਆਪਣੇ ਗੇ- ਗੇਟ ਅੱਗੇ ਖੜੇ ਸੀ ਆ ਕੇ। ਇਹ ਤਾਂ ਵੈਸੇ ਹੀ ਆਏ ਸੀ ਨਾ, ਇਹ ਤਾਂ ਵੈਸੇ ਹੀ ਮੇਰੇ ਕੋਲ ਆਏ ਸੀਗੇ ਵੀ ਸਾਡਾ ਐਵੇਂ ਕ- ਵੀ ਬੱਚਾ ਬਿਮਾਰ ਰਹਿੰਦਾ ਹੀ ਉਹ।
ਅੱਛਾ।
ਮੈਂ ਕਿਹਾ ਮੈਨੂੰ ਨਹੀਂ ਪਤਾ ਬਈ, ਤੁਸੀਂ ਕਿਸੇ ਨੂੰ ਵਿਖਾ ਲਓ, ਕਿਸੇ ਡਾਕਟਰ ਨੂੰ ਜਾਂ ਜਿੱਥੇ ਮਰਜ਼ੀ ਜਾਓ, ਮੇਰਾ ਕੋਈ ਮੈਟਰ ਨਹੀਂ ਇਹਦੇ ਵਿੱਚ ਹੈਗਾ। ਐਵੇਂ ਹੁਣ ਮੈਨੂੰ ਤਾਂ ਬਣਾਈ ਫਿਰਦੇ ਲੱਗੇ। ਹਾਂਜੀ, ਉਹ ਗੱਲ ਹੋਈ ਸੀ ਉਹਨਾਂ ਦੇ ਪ੍ਰਵਿੰਦਰ ਸਿੰਘ ਨਾਲ। ਸਰ ਜਦੋਂ ਉੱਥੋਂ ਵੀ ਆਈ ਏ ਵੀ ਆਪਣੇ ਐਸ ਐਚ ਓ ਕੋਲੋਂ ਜਾਂ ਬਾਲ ਵਿਭਾਗ ਵੱਲੋਂ ਲੈਟਰ ਆਈ, ਸਾਨੂੰ ਤਾਂ ਉਦੋਂ ਹੀ ਪਤਾ ਲੱਗਿਆ ਨਾ ਇੱਕਦਮ ਭੱਜ ਕੇ। ਸਾਨੂੰ ਪੁੱਛਿਆ ਗਿਆ ਸੀ ਐਵੇਂ ਵੀ ਕੀ ਗੱਲਬਾਤ ਹੋਈ ਕੀ ਨਹੀਂ ਹੋਈ। ਮੈਂ ਐਵੇਂ ਦੱਸਿਆ, ਆਪਾਂ ਤਾਂ ਆਪਣੇ ਮਨ ਮੈਂ ਕੋਈ ਚੋਰ ਨਹੀਂ ਸਰ, ਆਪਾਂ ਇਹਨਾਂ ਬੱਚਾ ਦੇ ਰਾਜੀ ਕੋਈ ਸਾਰੇ ਪਰਿਵਾਰ ਨੇ ਦਿੱਤਾ ਗਿਆ। ਪਰਿਵਾਰ ਕੋਲ ਇਹਨਾਂ ਦੇ ਸਬੂਤ ਵੀ ਹੈਗੇ ਨੇ, ਕੁਛ ਮਿਲ ਗਏ ਨੇ ਆਪਾਂ ਨੂੰ। ਹਾਂਜੀ, ਪਰਿਵਾਰ ਦੀ ਸਹਿਮਤੀ ਨਾਲ ਬੱਚਾ ਦਿੱਤਾ ਗਿਆ। ਇਹਨਾਂ ਨੂੰ ਪਤਾ ਕਿੰਨੇ ਦਾ ਕਿੰਨੇ ਪੈਸੇ ਨਾਲ ਲਏ ਨੇ। ਆਪਾਂ ਨਾ ਵੇਖੇ ਪੈਸੇ, ਨਾ ਆਪਾਂ ਲਏ, ਨਾ ਤੱਕ ਲਾਇਆ। ਆਪਾਂ ਨੂੰ ਨਹੀਂ ਪਤਾ ਉਹਨਾਂ ਦਾ, ਨਾ ਨਹੀਂ ਜਾਣਦੇ ਆਪਾਂ। ਸਾਡੇ ਉਹ ਬਾਲ ਵਿਭਾਗ ਨੇ ਵੀ ਲਾਇਆ ਸੀ ਫੋਨ ਨੰਬਰ, ਉਹਨਾਂ ਕਿਹਾ ਗੱਲ ਕਰੋ ਤੇ ਉਹ ਕਹਿੰਦੇ ਅਸੀਂ ਤੁਹਾਨੂੰ ਜਾਣਦੇ ਹੀ ਨਹੀਂ, ਮੇਰਾ ਨਾਂ ਲੈਂਦੇ। ਕਹਿੰਦੇ ਤੁਸੀਂ ਸਾਨੂੰ ਐਂ ਪਰੇਸ਼ਾਨ ਕਰ ਰਹੀ ਹੈ। ਤੇ ਹਾਂਜੀ, ਝੂਠੇ ਇਲਜ਼ਾਮ ਲਾ ਰਹੇ ਨੇ ਤੇ ਅਸੀਂ ਇਹਨੇ ਕਹਿੰਦੇ ਹਾਂ ਵੀ ਇਨਸਾਫ ਸਾਨੂੰ ਐਵੇਂ ਦਿੱਤਾ ਜਾਵੇ, ਝੂਠੇ ਜਿਹੜੇ ਇਲਜ਼ਾਮ ਲਾ ਰਹੇ ਨੇ। ਮਾਤਾ ਦਾ ਨਾਮ ਅਮਰਜੀਤ ਕੌਰ ਸੀ, ਜਿਹਦਾ ਬੱਚਾ ਸੀਗਾ। ਡਿਲੀਵਰੀ ਕਰਾਈ, ਦੇਖਭਾਲ ਕੀਤੀ ਹੈ ਪਤਾ ਦੋ ਢਾਈ ਮਹੀਨੇ ਦੇਖਭਾਲ ਕਰਦੇ ਆ।
ਭਲ ਤੁਸੀਂ ਕੀਤੀ ਸੀ? ਕਿੰਨੀ ਕਦੋਂ ਉਹਦੀ ਡਿਲੀਵਰੀ ਕਦੋਂ ਹੋਈ ਸੀ?
ਇਹਦੀ ਨੌ ਤਰੀਕ ਬਾਰ੍ਹਵੇਂ ਮਹੀਨੇ ਦੀ ਹੈ, ਦਸੰਬਰ ਦੀ। ਪਹਿਲਾਂ ਪਿੰਡ ਆਪਦੀ ਚਲਦੀ ਰਹੀ, ਸਾਰੇ ਘਰ ਘਰ ਗਏ ਨੇ। ਪਹਿਲਾਂ ਨੇ ਆਪਦੀ ਭਾਬੀ ਨੂੰ ਬੱਚਾ ਦਿੱਤਾ ਸੀ, ਫਿਰ ਉਹਦੇ ਕੋਲ ਵੀ ਉਹਨਾਂ ਖੋਹ ਲਿਆ ਸੀ ਬੱਚਾ।
ਅੱਛਾ, ਕਾਰਨ?
ਉਹਦੇ ਕੋਲ ਖੋਹ ਲਿਆ ਸੀ ਵੀ ਇਹਨਾਂ ਨੂੰ ਕੋਈ ਹੋਣਾ ਦਿਲ ਦੇ ਚ ਲਾਲਚ ਹੋਣਾ, ਮਨ ਚੋਰ ਸੀ ਨਾ ਇਹ ਪੈਸਿਆਂ ਵਾਲਾ, ਵੀ ਕਿਤੇ ਹੋਰ ਦੇਵਾਂਗੇ ਤਾਂ ਪੈਸੇ ਮਿਲ ਜਾਣਗੇ, ਇੱਧਰੋਂ ਪੈਸੇ ਨਹੀਂ ਮਿਲਣੇ ਮੈਨੂੰ, ਇੱਥੋਂ ਖੋਹ ਕੇ ਇੱਧਰ ਦੇਤਾ ਨੇ ਜੀ ਇਹਨਾਂ ਪੈਸਿਆਂ ਦੇ ਲਾਲਚ 'ਚ। ਨਹੀਂ ਸਹੀ ਨੇ, ਹੁਣ ਕੁੜੀ ਨੂੰ ਵੀ ਕਹੀ ਜਾਂਦੇ ਮੈਂਟਲ ਲੈ, ਜੇ ਬੱਚਾ ਜਨਮ ਦੇ ਸਕਦੀ ਹੈ ਤੇ ਮੈਂਟਲ ਕਾਹਦੀ ਹੈਗੀ? ਪੁੱਛਿਆ ਜਾਵੇ ਇਹਨਾਂ ਨੂੰ, ਮੈਂਟਲ ਹੈ ਤਾਂ ਸਰਕਾਰ ਨੂੰ ਉਹ ਕਹੋ ਸਾਨੂੰ ਸਰਟੀਫਿਕੇਟ ਜਾਰੀ ਕਰਾਓ, ਵਿਖਾਓ ਸਾਨੂੰ। ਐਵੇਂ ਹਰੇਕ ਕੋਲ ਕਹਿ ਦਿੰਦੇ ਨੇ ਐਵੇਂ ਸਿੱਧੀ ਹੈ ਫਲਾਣੀ ਹੈ। ਬੱਚੇ ਨੂੰ ਜਨਮ ਜਿਹੜੀ ਔਰਤ ਵੀ ਦੇ ਸਕਦੀ ਹੈ, ਉਹ ਸਿੱਧੀ ਕਿੱਥੋਂ ਹੈਗੀ? ਸਪਸ਼ਟੀਕਰਨ ਆਪਾਂ ਨੂੰ ਦੇਣ ਫਿਰ ਇਸ ਗੱਲ ਦਾ। ਅਸੀਂ ਤਾਂ ਕਹਿੰਦੇ ਹਾਂ ਵੀ ਇਹ ਝੂਠੇ ਇਲਜ਼ਾਮ ਲਾ ਰਹੇ ਨੇ, ਵੀ ਇਹਨਾਂ ਤੇ ਵੀ ਸਰਕਾਰ ਨੂੰ ਚਾਹੀਦਾ ਕਾਰਵਾਈ ਕਰਨੀ। ਜਿਹੜੇ ਬੱਚਿਆਂ ਨੇ ਆਪਦੇ ਇਹਨਾਂ ਲੋਕਾਂ ਨੇ ਇਹ ਰੇਟ ਬਣਾ ਕੇ ਰੱਖੇ ਹੋਏ ਨੇ ਵੀ ਇੰਨੇ ਦਾ ਅਸੀਂ ਬੱਚਾ ਵੇਚਣਾ ਹੈ, ਇੰਨੇ ਲੈਣੇ ਨੇ, ਇੰਨੇ ਲੈਣੇ ਨੇ, ਉਹਨਾਂ ਨੇ ਵੀ ਨੱਥ ਪਾਈ ਜਾਵੇ। ਆਪਾਂ ਤਾਂ ਕਹਿੰਦੇ, ਅਸੀਂ ਤਾਂ ਕਹਿੰਦੇ ਅੱਗੇ ਤੋਂ ਵੀ ਅਸੀਂ ਸਰਕਾਰ ਨੂੰ ਇਹ ਕਵਾਂਗੇ ਤੇ ਅਸੀਂ ਤੁਹਾਡੇ ਨਾਲ ਹਾਂ। ਜੇਕਰ ਅੱਜ ਕੱਲ੍ਹ ਸਾਡੇ ਕੋਲ ਗੱਲਬਾਤ ਆਉਂਦੀ ਹੈ, ਅਸੀਂ ਇਹ ਤੁਹਾਨੂੰ ਬੰਦੇ ਪਹਿਲਾਂ ਫੜਾਵਾਂਗੇ ਅੱਗੇ ਤੋਂ ਬਾਅਦ। ਗਏ ਸੀ ਪੁਲਿਸ ਤੱਕ।
ਬਿਆਨ ਬੂਨ ਦਿੱਤੇ ਆਦੇ?
ਹਾਂਜੀ, ਪੁਲਿਸ ਨੂੰ ਅਸੀਂ ਬਿਆਨ ਦੇ ਚੁੱਕੇ ਹਾਂ, ਬਾਕੀ ਵੈਰੀਫਾਈ ਡੀਐਸਪੀ ਵੱਲੋਂ ਹੋ ਰਹੀ ਹੈ। ਹਾਂਜੀ, ਉਹਨਾਂ ਨੇ ਅਸੀਂ ਉੱਥੋਂ ਲੈ ਕੇ ਆਏ ਉਹਨਾਂ ਕੋਲੋਂ, ਅਸੀਂ ਥਾਣੇ ਚੋਂ ਲੈ ਕੇ ਆਏ ਹਾਂ।
ਅੱਛਾ, ਉਹਦੇ ਉਹਦੇ 'ਚ ਕੀ ਹੈਗਾ ਜੀ?
ਜਿਹੜੇ ਉਹਦੇ ਵਿੱਚ ਵੀ ਦਿੱਤਾ ਹੈ ਵੀ ਅਸੀਂ ਰਾਜੀ ਖੁਸ਼ੀ ਬੱਚਾ ਦਿੱਤਾ ਹੈ ਤੇ ਸਾਡੇ ਬਿਮਲਾ ਭੈਣ ਜੀ ਕੋਈ ਇਤਰਾਜ਼ ਨਹੀਂ ਹੈਗਾ ਸਾਨੂੰ ਉਹਨਾਂ ਦਾ।
ਠੀਕ।
ਇੱਕ ਦਰਖਾਸਤ ਸਾਨੂੰ ਬਾਲ ਭਲਾਈ ਕਮੇਟੀ Fazilka ਵੱਲੋਂ ਇੱਥੇ ਸਾਡੇ ਮਸੂਲ ਹੋਈ ਆ, ਜਿਸ ਸਬੰਧ ਦੇ ਵਿੱਚ ਸੁਮਨਜੀਤ ਕੌਰ ਅਮਰਜੀਤ ਕੌਰ ਦੀ ਭੈਣ ਆ, ਜਿਹਦਾ ਬੱਚਾ ਜਿਹੜਾ ਛੋਟਾ ਸੀ, ਇਹਦੇ ਭਰਾ ਨੇ ਇਹਦੇ ਭਰਾ ਸਤਪਾਲ ਠਗਣੀ ਅਤੇ ਹੋਰ ਵਿਅਕਤੀਆਂ ਦੇ ਨਾਲ ਜਿਹੜਾ ਇਹ ਪਤਾ ਲੱਗਾ ਵੀ ਇਹਨਾਂ ਵੇਚ ਦਿੱਤਾ ਵਾ, ਜਿਸ ਦੇ ਸਬੰਧ ਦੇ ਵਿੱਚ ਅਸੀਂ ਦੋਵਾਂ ਪਾਰਟੀਆਂ ਨੂੰ ਬੁਲਾ ਕੇ ਪੁੱਛਗਿੱਛ ਕੀਤੀ ਜਾ ਰਹੀ ਆ ਤੇ ਉਹਦੇ ਬਾਰੇ ਡੂੰਘਾਈ ਨਾਲ ਜਿਹੜੀ ਇਹਨਾਂ ਦੀ ਪੁੱਛਗਿੱਛ ਕੀਤੀ ਜਾਵੇ ਕਿ ਜਿਹੜਾ ਕੋਈ ਦੋਸ਼ੀ ਹੋਇਆ ਉਹਦੇ ਮੁਤਲਕਾ ਪਾਇਆ ਜਾਏਗਾ।
ਜੀ ਜੀ
ਉਹ ਵੇਚਣ ਬਾਰੇ ਉਹਦੇ ਗੋਦਨਾਮੇ 'ਚ ਨਹੀਂ ਲਿਖਿਆ, ਇਹ ਗੋਦਨਾਮਾ ਲਿਖਿਆ ਵੀ ਬੱਚਾ ਜਿਹੜਾ ਗੋਦਨਾਮੇ 'ਚ ਇਹ ਲਿਖਿਆ ਵੀ ਬੱਚਾ ਉਹਨਾਂ ਨੂੰ ਆਪਣਾ ਗੋਦ ਦਿੱਤਾ ਜਾ ਰਿਹਾ ਵਾ। ਉਹ ਐਫੀਡੇਵਿਟ ਸਾਡੇ ਪਾਸ ਦੇ ਕੋਲ ਦਿੱਤਾ ਵਾ ਇਹਨਾਂ ਪਾਰਟੀਆਂ ਨੇ। ਉਹਦੇ ਸਬੰਧ ਵਿੱਚ ਵੀ ਜਿਹੜੇ ਪੈਸੇ ਲੈਣ ਦੇਣ ਦੀ ਕੋਈ ਗੱਲ ਆਈ ਆ, ਉਹਦੇ ਸੰਭ ਉਹਦੇ ਮੁਤਲਕਾ ਵੀ ਆਪਾਂ ਡੂੰਘਾਈ ਨਾਲ ਜਿਹੜੀ ਆ ਵੈਰੀਫਾਈ ਕਰਕੇ ਜਿਹੜਾ ਵੀ ਕੋਈ ਦੋਸ਼ੀ ਹੋ ਉਹਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇ।
ਸਰ, ਆਸ਼ਾ ਵਰਕਰ ਦਾ ਇਹਦੇ ਚ ਕੀ ਰੋਲ ਹੈ ਜੀ? ਕੋਈ ਆਇਆ ਜੀ ਇਹਦੇ?
ਉਹ ਵੀ ਉਹ ਵੀ ਸਮੇਤ ਇਹਨਾਂ ਦੇ ਨਾਲ ਹੀ ਹੈ ਜੀ।
ਅੱਛਾ।
ਉਹਨਾਂ ਦੀ ਵੀ ਕੋਈ ਗੱਲ ਹੋਈ ਹੋਣੀ ਆ, ਜਿਹੜੇ ਹੋਰ ਵਿਅਕਤੀ ਤੁਹਾਨੂੰ ਦੱਸਿਆ ਇਹ ਉਹ ਵੀ ਇਹਦੇ ਵਿੱਚ ਸ਼ਾਮਲ ਹੀ ਆ।
ਜੀ।
ਇਹ ਬਿਆਨ ਲਿਖਣ ਦੇ ਆ ਜੀ, ਇਹ ਤੋਂ ਬਿਆਨ ਲਿਖ ਕੇ ਜਿਹੜੀ ਰਿਪੋਰਟ ਬਣੇਗੀ ਸੀਨੀਅਰ ਅਫਸਰਾਂ ਨੂੰ ਭੇਜੀ ਜਾਊਗੀ, ਉਹਦੇ ਮੁਤਲਕਾ ਜੋ ਵੀ ਬਣਦੀ ਕਾਰਵਾਈ ਕੀਤੀ ਜਾਏਗੀ।
ਪਰਿਵਾਰ ਕਹਿ ਰਿਹਾ ਕਿ ਉਹਨਾਂ ਦੀ ਸੁਣਵਾਈ ਨਹੀਂ ਹੋਈ, ਗੱਲਬਾਤ।
ਸੁਣਵਾਈ ਹੋ ਰਹੀ ਹੈ ਜੀ। ਆ ਵੇਖੋ ਬੁਲਾਏ ਆ, ਅਸੀਂ ਸਾਰਿਆਂ ਦੇ ਬਿਆਨ ਲਿਖੇ ਆ। ਬਿਆਨ ਲਿਖਣ ਤੋਂ ਬਾਅਦ ਆ ਜਦੋਂ ਸਾਡੇ ਤੋਂ ਆਈ ਆ, ਇਹਦੇ ਖਿਲਾਫ ਜੋ ਵੀ ਆ ਇਹਨਾਂ ਦੇ ਖਿਲਾਫ ਸਪਸ਼ਟ ਰਿਪੋਰਟ ਬਣਾ ਕੇ ਫਿਰ ਕਾਰਵਾਈ ਕੀਤੀ ਜਾਏਗੀ। ਨਾਲ ਹੋ ਰਹੀ ਹੈ ਜੀ। ਐਫੀਡੇਵਿਟ ਵੀ ਇਹਨਾਂ ਨੂੰ ਦਿੱਤਾ ਗਿਆ, ਜਿਹੜਾ ਬੱਚਾ ਸੀ ਉਹਨੇ ਦਿੱਤਾ ਵਾ, ਉਹਦੇ ਭਰਾ ਨੇ ਦਿੱਤਾ ਵਾ, ਤੇ ਜਿੰਨਾ ਬੱਚਾ ਲੈ ਕੇ ਗਿਆ ਉਹਨਾਂ ਦੇ ਵੀ ਦਸਤਖਤ ਆ ਐਫੀਡੇਵਿਟ ਦੇ, ਗੋਦਨਾਮੇ ਤੇ।